ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਦਾ ਪ੍ਰੋਗਰਾਮ ਗਲੈਮਰ ਗੌਸਿਪ ਦੇ ਵਿੱਚ। ਮੈਂ ਤੁਹਾਡੀ ਹੋਸਟ ਤੇ ਦੋਸਤ ਮੁਸਕਾਨ। ਅੱਜ ਵੀ ਗਲੈਮਰ ਦੀਆਂ ਗਲੀਆਂ ਦੇ ਵਿੱਚ ਹਲਚਲ ਮਚੀ ਹੋਈ ਹੈ। ਕੋਈ ਝਟਕੇ ਦੀ ਖਬਰ ਸਾਹਮਣੇ ਆਈ ਹੈ, ਕੁਝ ਮਸ਼ਹੂਰ ਹਸਤੀਆਂ ਨੇ ਇਨਸਾਨੀਅਤ ਦੀ ਮਿਸਾਲ ਕਾਇਮ ਕੀਤੀ ਹੈ ਤੇ ਕੁਝ ਪੁਰਾਣੇ ਪ੍ਰੇਮੀ ਹੁਣ ਨਵੇਂ ਰਿਸ਼ਤਿਆਂ ਦੀ ਪੌੜੀ ਚੜ੍ਹ ਰਹੇ ਨੇ। ਤਾਂ ਉਹ ਦੇਖਦੇ ਹਾਂ ਅੱਜ ਦੀਆਂ ਐਂਟਰਟੇਨਮੈਂਟ ਸੁਰਖੀਆਂ ਦੇ ਵਿੱਚ ਕੀ ਕੀ ਹੋਇਆ ਹੈ। ਤਾਂ ਅੱਜ ਗੱਲ ਕਰਾਂਗੇ ਐਕਟਰ ਫ਼ਵਾਦ ਖ਼ਾਨ ਨੂੰ ਲੱਗਿਆ ਇੱਕ ਹੋਰ ਵੱਡਾ ਝਟਕਾ, ਫਿਰ ਗੱਲ ਕਰਾਂਗੇ ਪੰਜਾਬੀ ਗਾਇਕ AP ਢਿੱਲੋਂ ਨੇ ਲਿਆ ਵੱਡਾ ਫੈਸਲਾ ਤੇ ਅਖੀਰ ਦੇ ਵਿੱਚ ਗੱਲ ਕਰਾਂਗੇ ਇਕਾਹਠ ਸਾਲ ਦੀ ਉਮਰ ਦੇ ਵਿੱਚ ਤੀਜੀ ਵਾਰ ਵਿਆਹ ਕਰਵਾਉਣ ਜਾ ਰਿਹਾ ਹੈ ਮਸ਼ਹੂਰ ਅਦਾਕਾਰ। ਉਸ ਫਿਲਮ ਦੇ ਨਾਲ ਗੱਲਬਾਤ ਸ਼ੁਰੂ ਕਰਦੇ ਹਾਂ ਜਿਸ ਨੇ ਸੋਸ਼ਲ ਮੀਡੀਆ ਤੇ ਤੂਫਾਨ ਲਿਆ ਦਿੱਤਾ। ਅਸੀਂ ਗੱਲ ਕਰ ਰਹੇ ਹਾਂ ਪਾਕਿਸਤਾਨ ਦੇ ਹੈਂਡਸਮ ਹੰਕ ਫ਼ਵਾਦ ਖ਼ਾਨ ਅਤੇ ਹੋਟ ਅਦਾਕਾਰਾ ਵਾਣੀ ਕਪੂਰ ਦੀ ਅਪਕਮਿੰਗ ਫਿਲਮ ਦਾ ਅਬੀਰ ਗੁਲਾਲ ਫਿਲਮ ਦੀ, ਜੋ ਕਿ ਹੁਣ ਰਿਲੀਜ਼ ਹੋਣ ਤੋਂ ਪਹਿਲਾਂ ਹੀ ਵਿਵਾਦਾਂ ਦੀ ਦਲਦਲ ਦੇ ਵਿੱਚ ਫਸ ਗਈ ਹੈ। ਪਹਿਲਗਾਮ 'ਚ ਹੋਏ ਉਸ ਦਰਦਨਾਕ ਅੱਤਵਾਦੀ ਹਮਲੇ ਤੋਂ ਬਾਅਦ ਲੋਕਾਂ 'ਚ ਇਸ ਫਿਲਮ ਨੂੰ ਲੈ ਕੇ ਬਹੁਤ ਜ਼ਿਆਦਾ ਗੁੱਸਾ ਭੜਕ ਗਿਆ। ਜੇਕਰ ਸਰਕਾਰੀ ਸੂਤਰਾਂ ਦੀ ਮੰਨੀਏ ਤਾਂ ਇਹ ਫਿਲਮ ਨੂੰ ਹੁਣ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਨਹੀਂ ਹੋਣ ਦਿੱਤਾ ਜਾਵੇਗਾ। ਫਿਲਮ ਦੇ ਦੋ ਗੀਤ ਖੁਦਾਇਆ ਇਸ਼ਕ ਅਤੇ ਅੰਗਰੇਜ਼ੀ ਰੰਗਰਸੀਆ ਨੂੰ YouTube ਤੋਂ ਹਟਾ ਦਿੱਤਾ ਗਿਆ। ਅਰਿਜੀਤ ਸਿੰਘ ਨੇ ਅਤੇ ਸ਼ਿਲਪਾ ਰਾਓ ਨੇ ਗਾਇਆ ਇਹ ਗੀਤ। ਫਿਲਮ ਖੁਦਾਇਆ ਇਸ਼ਕ ਦਾ ਇਹ ਜਿਹੜਾ ਪਹਿਲਾ ਗੀਤ ਹੈ, ਹੁਣ YouTube ਤੋਂ ਇਸ ਗੀਤ ਨੂੰ ਹਟਾ ਦਿੱਤਾ ਗਿਆ ਤੇ ਦੂਜਾ ਗੀਤ ਵੀ ਅੰਗਰੇਜ਼ੀ ਰੰਗਰਸੀਆ ਵੀ ਕਿਤੇ ਗੁੰਮ ਹੋਏ ਪ੍ਰੇਮੀ ਦੇ ਵਾਂਗੂ ਹੁਣ ਲੱਭ ਨਹੀਂ ਰਿਹਾ। ਫਿਲਮ ਪਹਿਲਾਂ ਬੈਨ ਮੋਡ ਦੇ ਵਿੱਚ ਚਲੀ ਗਿਆ ਤੇ ਹੁਣ ਗੀਤਾਂ ਨੂੰ YouTube ਤੋਂ ਹਟਾ ਦਿੱਤਾ ਗਿਆ। ਤਾਂ ਫਿਲਮ ਨੂੰ ਲੈ ਕੇ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ। ਪਹਿਲਗਾਮ ਹਮਲੇ ਤੋਂ ਬਾਅਦ ਕੁਝ ਸਟਾਰਸ ਨੇ ਜੋ ਵੀ ਕੁਝ ਕੀਤਾ ਉਹ ਕਾਬਿਲੇ ਤਾਰੀਫ ਹੈ। ਪੰਜਾਬੀ ਸੈਂਸੇਸ਼ਨ AP ਢਿੱਲੋਂ ਨੇ ਆਪਣੀ ਅੱਜ ਦੀ ਮਿਊਜ਼ਿਕ ਰਿਲੀਜ਼ ਨੂੰ ਪੋਸਟਪੋਨ ਕਰ ਦਿੱਤਾ। ਇੰਸਟਾ ਸਟੋਰੀ ਤੇ ਉਹਨਾਂ ਨੇ ਲਿਖਿਆ ਕਿ ਪਹਿਲਗਾਮ ਦੀ ਦੁਖਦਾਈ ਘਟਨਾ ਦੇ ਪੀੜਤਾਂ ਦੇ ਸਨਮਾਨ ਦੇ ਲਈ ਮੈਂ ਅਗਲੇ ਨੋਟਿਸ ਤੱਕ ਆਪਣੀ ਅੱਜ ਦੀ ਰਿਲੀਜ਼ ਨੂੰ ਮੁਲਤਵੀ ਕਰ ਰਿਹਾ ਹਾਂ। ਤਾਂ ਮੇਰੀ ਸੰਵੇਦਨਾ ਸਾਰੇ ਪ੍ਰਭਾਵਿਤ ਪਰਿਵਾਰਾਂ ਦੇ ਨਾਲ ਹੈ, ਦਾ ਏਪੀ ਢਿੱਲੋਂ ਨੇ ਲਿਖਿਆ। ਗਾਇਕ ਦੇ ਇਸ ਫੈਸਲੇ ਦੀ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਤਾਰੀਫ ਕੀਤੀ ਜਾ ਰਹੀ ਹੈ। ਫੈਨਸ ਹੁਣ ਇਸ ਸਰਪ੍ਰਾਈਜ਼ ਰਿਲੀਜ਼ ਦਾ ਇੰਤਜ਼ਾਰ ਕਰ ਰਹੇ ਨੇ। ਏਪੀ ਢਿੱਲੋਂ ਤੋਂ ਇਲਾਵਾ ਜੇ ਗੱਲ ਕਰੀਏ ਤਾਂ ਮਸ਼ਹੂਰ ਗਾਇਕ ਅਰਿਜੀਤ ਸਿੰਘ ਅਤੇ ਰੈਪਰ ਬਾਦਸ਼ਾਹ ਨੇ ਵੀ ਆਪਣੇ ਆਉਣ ਵਾਲੇ ਜਿਹੜੇ ਕਨਸਰਟ ਸੀਗੇ ਉਹਨਾਂ ਨੂੰ ਉਹਨਾਂ ਨੇ ਰੱਦ ਕਰ ਦਿੱਤਾ। ਇਹਨਾਂ ਕਲਾਕਾਰਾਂ ਦਾ ਇੱਕ ਕਦਮ ਦਰਸਾਉਂਦਾ ਹੈ ਕਿ ਉਹ ਇਸ ਦੁੱਖ ਦੀ ਘੜੀ ਦੇ ਵਿੱਚ ਦੇਸ਼ ਦੇ ਨਾਲ ਖੜੇ ਨੇ। ਤਾਂ ਇਹਨਾਂ ਕਲਾਕਾਰਾਂ ਨੇ ਆਪਣੇ ਸ਼ੋਜ਼ ਕੈਂਸਲ ਕਰ ਦਿੱਤੇ ਨੇ, ਕਿਸੇ ਨੇ ਮਿਊਜ਼ਿਕ ਰਿਲੀਜ਼ ਨੂੰ ਟਾਲ ਦਿੱਤਾ। ਤਾਂ ਹੁਣ ਥੋੜੀ ਜਿਹੀ ਹਵਾ ਬਦਲਦੇ ਹਾਂ, ਬਾਹਰ ਦੀ ਦੁਨੀਆ ਦੇ ਵੱਲ ਚੱਲਦੇ ਹਾਂ। ਭਾਵੇਂ ਆਮਿਰ ਖਾਨ ਨੇ ਆਪਣੇ ਤੀਜੇ ਵਿਆਹ ਨੂੰ ਲੈ ਕੇ ਅਜੇ ਤੱਕ ਕੋਈ ਵੀ ਬਿਆਨ ਨਹੀਂ ਦਿੱਤਾ ਹੈ, ਪਰ ਇਕਾਹਠ ਸਾਲਾ ਇੱਕ ਹੋਰ ਮਸ਼ਹੂਰ ਸੁਪਰਸਟਾਰ ਤੀਜੀ ਵਾਰ ਵਿਆਹ ਕਰਵਾਉਣ ਦੇ ਲਈ ਬਿਲਕੁਲ ਰੈਡੀ ਹੈ। ਹਾਲੀਵੁੱਡ ਦੇ ਵਿੱਚ ਇੱਕ ਵਾਰ ਫੇਰ ਤੋਂ ਵਿਆਹ ਦੀ ਚਰਚਾ ਜ਼ੋਰਾਂ ਤੇ ਹੈ। ਇਕਾਹਠ ਸਾਲਾ ਬ੍ਰੈਡ ਪਿਟ ਫਾਈਟਰ ਕਲੱਬ ਦਾ ਉਹੀ ਹੈਂਡਸਮ ਸੁਪਰਸਟਾਰ ਹੁਣ ਤੀਜੀ ਵਾਰ ਵਿਆਹ ਕਰਵਾਉਣ ਜਾ ਰਹੇ ਨੇ। ਉਹਨਾਂ ਦੀ ਹੋਣ ਵਾਲੀ ਪਤਨੀ ਉਨੱਤੀ ਸਾਲਾ ਛੋਟੀ ਉਹਨਾਂ ਦੀ ਗਰਲਫ੍ਰੈਂਡ ਇਨੇਸ ਟੀ ਰਾਮੋਨ ਹੈ। ਭਾਵ ਬ੍ਰੈਡ ਪਿਟ ਤਾਂ ਭਈ ਦਿਲ ਵਾਲੇ ਨਿਕਲੇ। ਹੁਣ ਸੁਣਨ ਦੇ ਵਿੱਚ ਆਇਆ ਕਿ ਸ਼ੂਟਿੰਗ ਤੋਂ ਪਹਿਲਾਂ ਹੀ ਉਹਨਾਂ ਨੇ ਆਪਣੀ ਗਰਲਫ੍ਰੈਂਡ ਨੂੰ ਵਿਆਹ ਦੇ ਲਈ ਪ੍ਰਪੋਜ਼ ਕੀਤਾ। ਜੈਨੀਫਰ ਅਤੇ ਫਿਰ ਅੰਜਲੀਨਾ ਜੋਲੀ ਤੋਂ ਬਾਅਦ ਤਲਾਕ ਹੋ ਗਿਆ ਸੀ। ਉਸ ਤੋਂ ਬਾਅਦ ਬ੍ਰੈਡ ਪਿਟ ਨੇ ਅਜੇ ਵੀ ਆਪਣੇ ਦਿਲ ਨੂੰ ਲਵਲੀ ਰੱਖਿਆ ਹੋਇਆ ਹੈ। ਅਦਾਕਾਰ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨ ਜਾ ਰਹੇ ਨੇ, ਬਿਲਕੁਲ ਤਿਆਰ ਨੇ ਆਪਣੇ ਵਿਆਹ ਨੂੰ ਲੈ ਕੇ। ਉਹਨਾਂ ਨੇ ਆਪਣੀ ਪ੍ਰੇਮਿਕਾ ਨੂੰ ਵਿਆਹ ਦੇ ਲਈ ਪ੍ਰਪੋਜ਼ ਵੀ ਕੀਤਾ ਹੈ। ਤਾਂ ਇਸ ਜੋੜੇ ਨੂੰ ਅਕਸਰ ਇੱਕ ਦੂਜੇ ਦੇ ਨਾਲ ਘੁੰਮਦੇ ਦੇਖਿਆ ਜਾਂਦਾ ਹੈ, ਸਪੋਰਟ ਹੁੰਦੇ ਨੇ ਅਤੇ ਦੋਵੇਂ ਸਾਲ ਦੋ ਹਜ਼ਾਰ ਬਾਈ ਤੋਂ ਇੱਕ ਦੂਜੇ ਨੂੰ ਡੇਟ ਕਰ ਰਹੇ ਨੇ। ਉਹਨਾਂ ਦੀ ਗਰਲਫ੍ਰੈਂਡ ਰਾਮੋਨ ਵੀ ਤਲਾਕਸ਼ੁਦਾ ਹੈ ਤੇ ਹੁਣ ਛੇਤੀ ਹੀ ਖਬਰਾਂ ਦੇ ਮੁਤਾਬਕ ਉਹ ਵਿਆਹ ਦੇ ਬੰਧਨ ਦੇ ਵਿੱਚ ਬੱਝਣ ਜਾ ਰਹੇ ਨੇ। ਤਾਂ ਇਹ ਸਨ ਐਂਟਰਟੇਨਮੈਂਟ ਦੇ ਗਲਿਆਰਿਆਂ ਚੋਂ ਅੱਜ ਦੀਆਂ ਕੁਝ ਖਾਸ ਖਬਰਾਂ ਜੋ ਐਂਟਰਟੇਨਮੈਂਟ ਦੀ ਦੁਨੀਆ ਦੇ ਵਿੱਚ ਸੁਰਖੀਆਂ 'ਚ ਰਹੀਆਂ। ਇੱਦਾਂ ਦੀਆਂ ਹੋਰ ਖਬਰਾਂ ਦੇਖਣ ਦੇ ਲਈ ਦੇਖਦੇ ਰਹੋ ਦ ਪ੍ਰੋਗਰਾਮ ਗਲੈਮਰ ਗੌਸਿਪ, ਸਿਰਫ ਤੇ ਟੀਵੀ ਐਨਆਰਆਈ ਤੇ।